Check. Three, two, one.
ਤੁਸੀਂ ਦੇਖ ਰਹੇ ਹੋ DTV Chandigarh। ਇਸ ਸਮੇਂ ਅਸੀਂ ਹਜੂਰ ਸਾਹਿਬ ਦੀ ਯਾਤਰਾ ਤੇ ਹਾਂ ਤੇ ਰਸਤੇ ਦੇ ਵਿੱਚ ਜਿਹੜਾ ਨਾਨਕ ਝੀਰਾ ਸਾਹਿਬ ਨੂੰ ਜੋ ਯਾਤਰਾ ਚੱਲ ਰਹੀ ਹੈ, ਉਸ ਯਾਤਰਾ ਦੇ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਹੈ ਜਿਹੜਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਔਰ ਇੱਥੇ ਹੀ ਲੰਗਰ ਦਾ ਪ੍ਰਬੰਧ ਵੀ ਕਰਿਆ ਹੋਇਆ ਹੈ। ਤੇ ਲੰਗਰ ਦੇ ਨਾਲ ਨਾਲ ਇੱਥੇ ਜਿਹੜੀਆਂ ਚੀਜ਼ਾਂ ਨੇ, ਦੇਖਣ ਯੋਗ ਚੀਜ਼ਾਂ ਨੇ, ਉਹ ਤੁਹਾਡੇ ਪਿੱਛੇ ਜੋ ਬੈਕ ਸਾਈਡ ਤੇ ਮੋਰ ਬਣਾਏ ਹੋਏ ਨੇ, ਮੂਰਤੀਆਂ ਬਣਾਈਆਂ ਹੋਈਆਂ ਨੇ। ਸ਼ੇਰ ਦੀ ਮੂਰਤੀ ਬਣਾਈ ਹੋਈ ਹੈ, ਹੋਰ ਹਾਥੀ ਹੈਗਾ ਏ, ਘੋੜਾ ਹੈਗਾ, ਊਂਟ ਹੈਗੇ ਆ ਤੇ ਇੱਥੇ ਜਾਨਵਰ ਵੀ ਰੱਖੇ ਹੋਏ ਨੇ ਇਹਨਾਂ ਨੇ, ਬੱਤਖਾਂ ਰੱਖੀਆਂ ਹੋਈਆਂ ਨੇ। ਸੋ ਇਸ ਤਰ੍ਹਾਂ ਕਰਕੇ ਜਿਹੜਾ ਇਹ ਰਸਤੇ ਦੇ ਵਿੱਚ ਸਥਾਨ ਪੈਂਦਾ ਹੈ, ਰਿਹਾਇਸ਼ ਦਾ ਵੀ ਪ੍ਰਬੰਧ ਉੱਥੇ ਹੈਗਾ, ਜੇ ਕਿਸੇ ਨੇ ਰਿਹਾਇਸ਼ ਕਰਨੀ ਹੈ। ਤੇ ਇੱਕ ਬੜੀ ਜਿਹੜੀ ਅਚਰਜ ਚੀਜ਼ ਸਾਨੂੰ ਦੇਖਣ ਨੂੰ ਇੱਥੇ ਮਿਲੀ, ਉਹ ਹੈ ਵੀ ਇੱਥੇ ਨਾ ਬਿਲਡਿੰਗ ਦੇ ਉੱਪਰਲੇ ਪਾਸੇ ਇੱਕ ਜਹਾਜ਼ ਬਣਾਇਆ ਹੋਇਆ ਹੈ। ਇਹ ਹੈ ਤਾਂ ਨਕਲੀ ਹੈ, ਪਰ ਇੱਥੇ ਦਰਸ਼ਨ ਵੀ ਉੱਪਰ ਕਰਨ ਜਾਂਦੇ ਨੇ ਲੋਕ। ਇਹਦੇ ਉੱਪਰ ਇੱਕ ਚੀਜ਼ ਲਿਖੀ ਹੋਈ ਹੈ, ਸਰਹੰਦ ਏਅਰਲਾਈਨ। ਇਹ ਬੜੀ ਸਾਨੂੰ ਇੱਕ ਯੂਨੀਕ ਚੀਜ਼ ਲੱਗੀ, ਸਾਡੇ ਸੋਚਿਆ ਵੀ ਅਸੀਂ ਸਾਂਝੀ ਕਰ ਦਈਏ। ਸਰਹੰਦ ਏਅਰਲਾਈਨ ਇਹ ਜਿਹੜੀ ਜਹਾਜ਼ ਦਾ ਨਾਂ ਰੱਖਿਆ ਹੋਇਆ ਹੈ। ਤੁਸੀਂ ਆਪਣੇ ਵਿਚਾਰ ਦਿਓ ਕਿ ਇਹ ਮਤਲਬ ਇਹ ਸਹੀ ਕੀਤਾ ਹੋਇਆ, ਸਰਹੰਦ ਏਅਰਲਾਈਨ ਜਿਹੜੀ ਬਣਾਈ ਹੋਈ ਭਾਈ ਸਾਹਿਬ ਨੇ ਉੱਥੇ ਲਿਖਿਆ ਹੋਇਆ, ਤੇ ਆਪਣੇ ਵਿਚਾਰ ਤੁਸੀਂ ਜ਼ਰੂਰ ਦੇਣੇ ਆ। ਔਰ ਇਹਦਾ ਮਕਸਦ ਸਿਰਫ ਤੁਹਾਡਾ ਮਨੋਰੰਜਨ ਕਰਨਾ ਹੈ ਇਹ ਚੀਜ਼ਾਂ ਦਾ, ਇਹਦਾ ਕਟਾਕਸ਼ ਕਰਨਾ ਨਹੀਂ ਹੈ, ਤਰਕ ਕੋਈ ਨਹੀਂ ਹੈਗਾ। ਬਸ ਇਹ ਤੁਹਾਡੇ ਨਾਲ ਜਿਹੜਾ ਅਸੀਂ ਆਪਣਾ ਐਕਸਪੀਰੀਅੰਸ, ਅਨੁਭਵ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਵੀ ਜਿਹੜੇ ਸਾਡੇ ਦਰਸ਼ਕ ਪੰਜਾਬ ਬੈਠੇ ਆ, ਹਜੇ ਆਏ ਨਹੀਂ ਜਾਂ ਜਿਹੜੇ ਆ ਚੁੱਕੇ ਨੇ, ਉਹਨਾਂ ਨੇ ਇਹ ਸਥਾਨ ਦੇਖੇ, ਚੀਜ਼ਾਂ ਨੋਟ ਕੀਤੀਆਂ। ਇਸ ਕਰਕੇ ਤੁਹਾਡੇ ਨਾਲ ਇਹ ਜਿਹੜਾ ਐਕਸਪੀਰੀਅੰਸ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਜਿਹੜਾ ਗੁਰਦੁਆਰਾ ਬਣਿਆ ਹੋਇਆ ਹੈ, ਇਹ ਛੋਟੇ ਸਾਹਿਬਜ਼ਾਦਿਆਂ ਦੇ ਜਿਹੜਾ ਯਾਦ ਦੇ ਵਿੱਚ ਬਣਿਆ ਹੋਇਆ ਹੈ। ਤੁਸੀਂ ਤਸਵੀਰਾਂ ਵੀ ਇਹ ਗੁਰਦੁਆਰੇ ਦੇ ਵਿੱਚ ਦੇਖੋਗੇ। ਆ ਦੇਖੋ, ਤਸਵੀਰਾਂ ਦੇ ਰਾਹੀਂ ਇਤਿਹਾਸ ਜਿਹੜਾ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਗੁਰਦੁਆਰਾ, ਕਿਉਂਕਿ ਇਹ ਜਿਹੜਾ ਗੁਰਦੁਆਰਾ ਹੈ ਮਹਾਰਾਸ਼ਟਰ ਦੇ ਵਿੱਚ ਪੈਂਦਾ ਹੈ ਤੇ ਜਿਹੜੇ ਮਹਾਰਾਸ਼ਟਰ ਦੇ ਲੋਕ ਨੇ ਉਹ ਪੰਜਾਬ ਜਿਹੜੇ ਹੈ ਉਹ ਉਹਨਾਂ ਦਾ ਘੱਟ ਜਾਣਾ ਬਣਦਾ ਹੈ, ਕਿਉਂਕਿ ਜਿਹੜੀ ਮਜਬੂਰੀਆਂ ਹੁੰਦੀਆਂ ਬਹੁਤ ਸਾਰੀਆਂ। ਸੋ ਇਸ ਕਰਕੇ ਜਿਹੜਾ ਇਹ ਗੁਰਦੁਆਰਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਤੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਰਹੰਦ ਦੇ ਅੰਦਰ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੀ ਕੀ ਘਟਨਾ ਵਾਪਰੀਆਂ, ਚਾਹੇ ਉਹ ਮਾਤਾ ਗੁਜਰੀ ਜੀ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦਾ ਜਿਹੜਾ ਛੋਟੇ ਭਾਈ ਸਾਹਿਬ ਭਾਈ ਮੋਤੀ ਰਾਮ ਮਹਿਰਾ ਜੀ, ਉਹਨਾਂ ਵੱਲੋਂ ਦੁੱਧ ਛਕਾਇਆ। ਉਹ ਤੋਂ ਬਾਅਦ ਪੜਾਅ ਆਏ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਜਦੋਂ ਅਨੰਦਪੁਰ ਸਾਹਿਬ ਛੱਡਦੇ ਨੇ, ਉਹ ਪੜਾਅ ਰਸਤੇ ਦੇ ਵਿੱਚ ਤੁਰਦੇ ਤੁਰੇ ਜਾਂਦੇ ਨੇ ਤੇ ਗੁਰੂ ਸਾਹਿਬ ਦੀਆਂ ਤਸਵੀਰਾਂ ਵੀ ਲੱਗੀਆਂ ਹੋਈਆਂ ਏ। ਤੇ ਇੱਕ ਤਸਵੀਰ ਹੈ ਜਿੱਥੇ ਟੋਡਰਮੱਲ, ਦੀਵਾਨ ਟੋਡਰਮੱਲ ਬੱਚਿਆਂ ਦੇ ਸ਼ਹੀਦੀ ਦੇ ਜਿਹੜੀ ਜਗ੍ਹਾ ਹੈ, ਉਹਨਾਂ ਨੂੰ ਸੰਸਕਾਰ ਕਰਨ ਵਾਸਤੇ, ਖਰੀਦਣ ਵਾਸਤੇ ਜਿਹੜੀ ਜਗ੍ਹਾ ਖਰੀਦਦੇ ਨੇ ਮੋਹਰਾਂ ਰੱਖ ਕੇ, ਤੇ ਉਹ ਇੱਕ ਤਸਵੀਰ ਦੇ ਰਾਹੀਂ ਵੀ ਇਹ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਜਿਹੜੀ ਸਾਡਾ ਇਤਿਹਾਸ ਦੇ ਪੱਖ ਨੇ, ਤਸਵੀਰਾਂ ਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ। ਜਦੋਂ ਇਹ ਤਸਵੀਰਾਂ ਦੇਖਣਗੇ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਸਵਾਲ ਪੈਦਾ ਹੋਏਗਾ ਕਿ ਇਸ ਤਸਵੀਰ ਦਾ ਮਤਲਬ ਕੀ ਹੈ। ਫਿਰ ਅਸੀਂ ਉਹਨਾਂ ਨੂੰ ਆਪਣਾ ਇਤਿਹਾਸ ਜ਼ਰੂਰ ਦੱਸਾਂਗੇ। ਸੋ ਰਸਤੇ ਦੇ ਵਿੱਚ ਇਹ ਜਿਹੜਾ ਸਥਾਨ ਹੈ, ਨਾਨਕ ਝੀਰਾ ਸਾਹਿਬ, ਰਸਤੇ ਦੇ ਵਿੱਚ ਪਹਿਲਾ ਹੀ ਗੁਰਦੁਆਰਾ ਜਿਹੜਾ ਪੈਂਦਾ ਹੈ, ਉਹ ਛੋਟੇ ਸਾਹਿਬਜ਼ਾਦਿਆਂ ਦਾ ਪੈਂਦਾ। ਇੱਥੇ ਰਿਹਾਇਸ਼ ਵੀ ਬੜੀ ਵਧੀਆ ਬਣਾਈ ਹੋਈ ਇਹਨਾਂ ਨੇ, ਰਿਹਾਇਸ਼ ਵੀ ਹੈਗੀ ਹੈ ਤੇ ਲੰਗਰ ਵੀ ਚੱਲਦਾ ਏ। ਤੇ ਸੰਗਤਾਂ ਇੱਥੇ ਆਈਆਂ ਔਰ ਉਹਨਾਂ ਨੇ ਲੰਗਰ ਪਾਣੀ ਛਕਿਆ, ਕਿਉਂਕਿ ਅਗਲਾ ਜਿਹੜਾ ਸਫ਼ਰ ਹੈ ਉਹ ਲੰਬਾ ਸਫ਼ਰ ਹੈ, ਇਸ ਕਰਕੇ ਇੱਥੋਂ ਹੀ ਖਾ ਪੀ ਕੇ ਔਰ ਥੋੜਾ ਫਰੈਸ਼ ਹੋ ਕੇ ਸੰਗਤਾਂ ਅੱਗੇ ਜਾਂਦੀਆਂ। ਅੱਗੇ ਜਿਹੜਾ ਗੁਰਦੁਆਰੇ ਆਉਣਗੇ, ਉਹਨਾਂ ਦਾ ਵੀ ਤੁਹਾਡੇ ਦਰਸ਼ਨ ਕਰਾਵਾਂਗੇ। ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।